ਹੈਲੋ ਜੀ, ਕਿਵੇਂ ਤੁਸੀਂ ਸਾਰੇ? ਵਧੀਆ ਹੋਗੇ ਤੇ ਮੈਂ ਵੀ ਵਧੀਆ। ਅੱਜ ਆਪਾਂ ਫੇਰ ਇੱਕ ਲੈ ਕੇ ਆਏ ਮੈਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ, ਅਲੱਗ ਜਿਹਾ ਡਿਜ਼ਾਈਨ। ਅੱਜ ਵਾਲਾ ਡਿਜ਼ਾਈਨ ਹੈ ਇਸ ਕਲਰ 'ਚ ਆਪਾਂ ਬੁਣਾਂਗੇ, ਗ੍ਰੀਨ ਜਿਹਾ ਕਲਰ ਹੈ ਇਹ ਤੇ ਲਸਣਾਂ ਵਾਲਾ ਡਿਜ਼ਾਈਨ ਹੈ ਜਿਹੜਾ ਅੱਜ ਆਪਾਂ ਪਾਉਣ ਜਾ ਰਹੇ ਹਾਂ। ਲਸਣਾਂ ਵਾਲਾ ਡਿਜ਼ਾਈਨ, ਵਧੀਆ ਜਿਹਾ ਡਿਜ਼ਾਈਨ ਜਿਹੜਾ ਕਿ ਅੱਜ ਆਪਾਂ ਪਾਉਣ ਜਾ ਰਹੇ ਹਾਂ। ਜਿਹੜਾ ਅੱਜ ਆਪਾਂ ਡਿਜ਼ਾਈਨ ਪਾਉਣ ਜਾ ਰਹੇ ਹਾਂ, ਦੇਖੋ ਇਹ ਵਾਲਾ ਡਿਜ਼ਾਈਨ ਹੈ। ਆਹ ਦੇਖੋ, ਡਿਜ਼ਾਈਨ ਦੀ ਲੁੱਕ ਕੁਛ ਇੱਦਾਂ ਦੀ ਆਊਗੀ। ਦੇਖੋ ਬਿਲਕੁਲ ਹੀ ਆ ਦੇਖੋ ਇੱਦਾਂ ਥੋੜਾ ਮੋਟਾ ਮੋਟਾ ਜਿਹਾ ਡਿਜ਼ਾਈਨ ਉੱਭਰਵਾਂ ਬਣ ਕੇ ਆਉਂਦਾ। ਦੇਖੋ ਇਹਦੀ ਬੈਕ ਸਾਈਡ ਹੈ ਤੇ ਇਹਦੀ ਫਰੰਟ ਸਾਈਡ ਆ। ਦੇਖੋ ਇਹ ਇੱਦਾਂ ਦਾ ਡਿਜ਼ਾਈਨ ਇਹ ਬਣ ਕੇ ਆਉਂਦਾ, ਲਸਰਾਂ ਮੋਟੀਆਂ ਮੋਟੀਆਂ ਜੀਆਂ ਉੱਭਰਵਾਂ, ਮੀਨਸ ਕਿ ਡਿਜ਼ਾਈਨ ਸਾਡਾ ਬਿਲਕੁਲ ਹੀ ਬਣ ਕੇ ਆਉਂਦਾ ਤੇ ਥੋੜਾ ਸਟ੍ਰੈਚੇਬਲ ਵੀ ਹੈ। ਆ ਦੇਖੋ ਇੱਦਾਂ ਜਦੋਂ ਸਾਰੇ ਤੇ ਪਿਆ ਬੜਾ ਹੀ ਪਿਆਰਾ ਇਹ ਉੱਠ ਕੇ ਆਉਂਦਾ। ਤੇ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਤੇ ਡਿਜ਼ਾਈਨ ਪਾਉਣ ਲਈ ਕੁੰਡੇ ਚਾਹੀਦੇ ਆ ਸਾਨੂੰ 4 ਦੇ ਮਲਟੀਪਲ। 4 ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਆ ਤੇ ਕੁੰਡਾ ਐਕਸਟਰਾ ਪਾਇਆ ਹੋਇਆ ਮੈਂ ਇੱਕ ਇੱਧਰ ਤੇ ਇੱਕ ਇੱਧਰ, ਮੀਨਸ ਦੋ ਕੁੰਡੇ। 4 ਦੇ ਮਲਟੀਪਲ ਕੁੰਡੇ ਪਾ ਕੇ ਦੋ ਕੁੰਡੇ ਅਸੀਂ ਐਕਸਟਰਾ ਰੱਖਾਂਗੇ। ਤੇ ਇਹ ਵਾਲਾ ਡਿਜ਼ਾਈਨ ਬਣਾਉਣਾ ਬਹੁਤ ਹੀ ਸੌਖਾ ਹੈ ਤੇ ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਅਸੀਂ ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਸਾਡਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਣਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਵੀ ਇਹ ਸਿਰਫ 4 ਕੁੰਡਿਆਂ ਦਾ ਡਿਜ਼ਾਈਨ ਹੈ। ਆ ਦੇਖੋ ਬਿਲਕੁਲ ਹੀ ਛੋਟਾ ਛੋਟਾ ਜਿਹਾ ਇੱਦਾਂ ਡਿਜ਼ਾਈਨ ਸਾਡੇ ਇੱਦਾਂ ਹੀ ਸਾਰੀਆਂ ਲਸਣਾਂ ਬਣ ਕੇ ਆਉਣਗੀਆਂ। ਤੇ ਤੁਸੀਂ ਇਹਨੂੰ ਹਰ ਇੱਕ ਪ੍ਰੋਜੈਕਟ 'ਚ ਤੁਸੀਂ ਦੇਖ ਹੀ ਸਕਦੇ ਹੋ ਵੀ ਪਾ ਹੀ ਸਕਦੇ ਹੋ। ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਪਾਓ, ਲੇਡੀਜ਼ ਕਾਰਡੀਗਨ 'ਚ ਪਾਓ, ਬੱਚਿਆਂ ਦੇ ਤਾਂ ਹੋ ਹੀ ਗਿਆ, ladies cardigan, gents sweater, gents pullover, even ਕਿ ਤੁਸੀਂ ਇਹਦੇ ਲਈ ਸਟਾਲ ਜਾਂ ਸ਼ਾਲ 'ਚ ਵੀ ਇਹਨੂੰ ਪਾ ਸਕਦੇ ਹੋ। ਤੇ ਅਗਰ ਤੁਸੀਂ ਕੋਈ ਕੈਪ ਬਣਾ ਰਹੇ ਹੋ, ਉਹਦੇ ਲਈ ਵੀ ਡਿਜ਼ਾਈਨ ਪਰਫੈਕਟ ਹੈ। ਤਾਂ ਫਿਰ ਸ਼ੁਰੂ ਕਰਦੇ ਹਾਂ ਆਪਾਂ ਅੱਜ ਵਾਲਾ ਡਿਜ਼ਾਈਨ ਬਣਾਉਣਾ, ਜਿਹਦੇ ਲਈ ਅਸੀਂ ਕੁੰਡੇ ਪਾਏ 4 ਦੇ ਮਲਟੀਪਲ, ਦੋ ਕੁੰਡੇ ਅਸੀਂ ਐਕਸਟਰਾ ਰੱਖ ਲੈਣੇ ਹੈ। ਤੇ ਪਹਿਲੇ ਕੁੰਡੇ ਨੂੰ ਕੀਤਾ ਅਸੀਂ ਐ ਸਟਿਚ। ਪਹਿਲੇ ਕੁੰਡੇ ਨੂੰ ਅਸੀਂ ਐ ਸਟਿਚ ਕਰਕੇ ਪੈਟਰਨ ਦੀ ਫਸਟ ਰੋ, ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ। ਇਸ ਤੋਂ ਬਾਅਦ ਅਸੀਂ ਅਗਲੇ ਦੋ ਕੁੰਡੇ, ਅਸੀਂ ਚਾਰ ਕੁੰਡੇ ਦਾ ਸਾਡਾ ਪੈਟਰਨ ਪੈਣਾ, 4 4 4 4 4 ਇੱਦਾਂ, ਠੀਕ ਹੈ ਜੀ। ਇਹ ਆ ਗਏ ਹੁਣ ਸਾਡੇ ਚਾਰ ਕੁੰਡੇ ਪੈਟਰਨ ਦੇ। ਇਹ ਸਾਡਾ ਐ ਸਟਿਚ ਦਾ ਕੁੰਡਾ, ਇਹਦੇ ਉੱਪਰ ਪੈਟਰਨ ਨਹੀਂ ਪੈਣਾ, ਇਹਨੂੰ ਤੁਸੀਂ ਬੁਣ ਲਓ ਜਾਂ ਐ ਸਟਿਚ ਕਰ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਇਸ ਤੋਂ ਬਾਅਦ ਅਗਲੇ ਅਸੀਂ ਚਾਰ ਕੁੰਡਿਆਂ ਤੇ ਪੈਟਰਨ ਪਾਣਾ, ਉਹ ਦੇਖੋ ਕਿੱਦਾਂ। ਅਸੀਂ ਚਾਰ ਕੁੰਡਿਆਂ ਚੋਂ ਇੱਕ ਦੋ ਕੁੰਡੇ ਛੱਡ ਕੇ, ਦੋ ਸਾਡੇ ਕੁੰਡੇ ਇੱਧਰ, ਦੋ ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਧਰ ਸਲਾਈ ਪਾਣੀ ਹੈ। ਸਲਾਈ ਪਾ ਕੇ ਇੱਥੋਂ ਅਸੀਂ ਇੱਕ ਕੁੰਡੇ ਨੂੰ ਲੈ ਲੈਣਾ। ਸਲਾਈ ਪਾ ਕੇ ਅਸੀਂ ਇੱਕ ਕੁੰਡਾ ਲੈ ਲਿਆ, ਠੀਕ ਹੈ ਜੀ। ਇਸ ਤੋਂ ਬਾਅਦ ਫਿਰ ਕੀ ਕਰਨਾ, ਅਸੀਂ ਇੱਥੇ ਹੀ ਇੱਕ ਬਲ ਪਾਣਾ। ਬਲ ਪਾਇਆ। ਹੁਣ ਇਹ ਜਿਹੜੇ ਦੋ ਕੁੰਡੇ ਜਿਹਦੇ ਅਸੀਂ ਪਿੱਛੋਂ ਆਪਣਾ ਇੱਕ ਕੁੰਡਾ ਚੁੱਕਿਆ ਤੇ ਇਹਦੇ ਦੋ ਦੇ ਆਹ ਦੇਖੋ ਅਸੀਂ ਦੋਨਾਂ ਨੂੰ ਬੈਕ ਲੂਪ ਤੋਂ ਇੱਕ ਕਰ ਦੇਣਾ।
ਹੁਣ ਅਸੀਂ ਦੋ ਕੁੰਡੇ ਬੁਣੇ ਤੇ ਦੋ ਚੋਂ ਸਾਡੇ ਬਣ ਗਏ ਤਿੰਨ ਤੇ ਇੱਕ ਕੁੰਡਾ ਸਾਡਾ ਵੱਧ ਗਿਆ। ਤੇ ਹੁਣ ਅਸੀਂ ਕੀ ਕਰਨਾ? ਜਿਹੜੇ ਅਗਲੇ ਦੋ ਕੁੰਡੇ ਹੈ, ਇਹਨਾਂ ਦਾ ਅਸੀਂ ਦੋ ਦਾ ਕਰ ਦੇਣਾ ਇੱਕ। ਦੋਨੇ ਕੁੰਡੇ ਲੈਣੇ, ਬੈਕ ਲੂਪ ਤੋਂ ਦੋਨਾਂ ਦਾ ਇੱਕ। ਇਹ ਹੋ ਗਿਆ ਸਾਡਾ ਚਾਰ ਕੁੰਡਿਆਂ ਤੇ ਪੈਟਰਨ। ਤੇ ਚਾਰ ਕੁੰਡਿਆਂ ਤੇ ਹੀ ਇਹ ਪੈਟਰਨ ਬਣਾ। ਐਦਾਂ ਹੀ ਅਸੀਂ ਪੂਰੀ ਫਸਟ ਰੋ ਪਾਣੀ ਹੈ। ਇੱਕ ਵਾਰੀ ਫੇਰ ਦੇਖੋ, ਧਾਗਾ ਸਾਡਾ ਪਿੱਛੇ ਹੀ ਰਹੂਗਾ। ਆਹ ਚਾਰ ਕੁੰਡੇ ਜਿਨ੍ਹਾਂ ਤੇ ਅਸੀਂ ਪੈਟਰਨ ਪਾਣਾ ਹੈ। ਪਹਿਲਾ ਤੇ ਦੂਜਾ ਕੁੰਡਾ ਛੱਡ ਕੇ ਅਸੀਂ ਦੋ ਕੁੰਡਿਆਂ ਤੋਂ ਬਾਅਦ ਐਦਾਂ ਦੇਖੋ, ਇੱਥੇ ਦੋ ਕੁੰਡਿਆਂ ਤੋਂ ਬਾਅਦ ਐਦਾਂ ਸਲਾਈ ਪਾ ਕੇ ਤੇ ਅਸੀਂ ਆਹ ਵਿੱਚੇ ਦੀ ਸਲਾਈ ਪਾਣੀ ਹੈ। ਪਾ ਕੇ ਇੱਥੋਂ ਅਸੀਂ ਇੱਕ ਕੁੰਡਾ ਲੈ ਲੈਣਾ, ਚੁੱਕ ਲਿਆ, ਇੱਕ ਕੁੰਡਾ ਚੁੱਕ ਲਿਆ। ਇੱਕ ਕੁੰਡਾ ਚੁੱਕ ਕੇ ਥੋੜਾ ਇਹਨੂੰ ਇੱਥੇ ਐਦਾਂ ਲਿਆਵਾਂਗੇ, ਠੀਕ ਹੈ। ਐਦਾਂ ਲਿਆ ਕੇ ਇੱਥੇ ਰੱਖਾਂਗੇ ਤੇ ਜਿਹੜਾ ਦੂਜਾ ਸਾਡਾ ਧਾਗਾ ਹੈ, ਇਹਦੇ ਨਾਲ ਅਸੀਂ ਇਸੇ ਤੇ ਇੱਕ ਬਲ ਪਾਵਾਂਗੇ। ਕੁੰਡੇ ਸਾਡੇ ਸਲਾਈ ਦੇ ਉੱਪਰ ਦੋਨੇ ਦੇ ਦੋਨੇ, ਤੇ ਇਹਨਾਂ ਦੋਨਾਂ ਨੂੰ ਹੁਣ ਅਸੀਂ ਬੁਣਨਾ ਹੈ ਬੈਕ ਲੂਪ ਤੋਂ ਦੋ ਦਾ ਇੱਕ। ਦੋ ਕੁੰਡੇ ਬਣੇ ਅਸੀਂ, 1, 2, 3 ਸਾਡੇ ਬਣ ਕੇ ਆ ਗਏ। ਅਗਲੇ ਜਿਹੜੇ ਦੋ ਕੁੰਡੇ, ਇਹ ਤੇ ਇਹ, ਅਸੀਂ ਦੋ ਦਾ ਇੱਕ ਕਰ ਦੇਣਾ, ਪਰ ਕਰਨਾ ਦੋ ਦਾ ਇੱਕ ਅਸੀਂ ਬੈਕ ਲੂਪ ਤੋਂ ਹੈ। ਬਸ ਇਹੀ ਸਾਡਾ ਚਾਰ ਕੁੰਡਿਆਂ ਦਾ ਪੈਟਰਨ ਹੈ। ਦੇਖੋ, ਪਹਿਲਾ ਤੇ ਦੂਜਾ ਕੁੰਡਾ ਛੱਡ ਕੇ ਦੋ ਤੋਂ ਬਾਅਦ ਅਸੀਂ ਪਹਿਲਾ ਕੁੰਡਾ ਛੱਡਿਆ, ਆ ਦੇਖੋ ਦੂਜਾ ਕੁੰਡਾ, ਦੋਨਾਂ ਨੂੰ ਛੱਡ ਕੇ ਅਸੀਂ ਇੱਥੋਂ ਸਲਾਈ ਪਾ ਕੇ ਇੱਕ ਕੁੰਡੇ ਨੂੰ ਚੁੱਕ ਲੈਣਾ। ਇੱਕ ਕੁੰਡਾ ਚੁੱਕ ਕੇ ਅਸੀਂ ਲੈ ਆਏ। ਇਸ ਤੋਂ ਬਾਅਦ ਅਸੀਂ ਇੱਕ ਬਲ ਪਾਣਾ ਤੇ ਦੋ ਕੁੰਡਿਆਂ ਦਾ ਕਰ ਦੇਣਾ ਅਸੀਂ ਇੱਕ। ਦੋ ਦਾ ਇੱਕ ਕਰਤਾ, ਜਿਹੜੇ ਅਗਲੇ ਦੋ ਕੁੰਡੇ ਇਹਨਾਂ ਦਾ ਅਸੀਂ ਫੇਰ ਦੋ ਦਾ ਇੱਕ ਕਰ ਦੇਣਾ ਬੈਕ ਲੂਪ ਤੋਂ। ਬਸ ਇਹੀ ਚਾਰ ਕੁੰਡਿਆਂ ਦਾ ਪੈਟਰਨ ਹੈ ਜਿਹੜਾ ਅਸੀਂ ਬਾਰ-ਬਾਰ ਪਾਈ ਜਾਣਾ ਹੈ ਤੇ ਸਾਡਾ ਇਹ ਪੈਟਰਨ ਦੀ ਫਸਟ ਰੋ ਹੈ। ਪੈਟਰਨ ਫਸਟ ਤੇ ਆਪਣਾ ਦੋਨੇ ਰੋ 'ਚ ਸਾਡਾ ਪੈਣਾ, ਪਹਿਲੀ 'ਚ ਵੀ ਤੇ ਦੂਜੀ 'ਚ ਵੀ। ਸਿਰਫ ਦੋ ਰੋ ਦਾ ਹੀ ਸਾਡਾ ਪੈਟਰਨ ਹੈ। ਸਿੱਧੀ ਰੋ ਤੇ ਪੁੱਠੀ ਰੋ ਦੋਨਾਂ 'ਚ ਹੀ ਪੈਟਰਨ ਪੈਂਦਾ ਹੈ, ਪਰ ਪੈਂਦਾ ਬਹੁਤ ਸੌਖਾ ਹੈ। ਪੁੱਠੀ ਰੋ 'ਚ ਤਾਂ ਸਿਰਫ ਅਸੀਂ ਕੁੰਡੇ ਪੁੱਠੇ ਬੁਣਨੇ ਤੇ ਇੱਕ ਕੁੰਡੇ ਨੂੰ ਬਗੈਰ ਬੁਣੇ ਹੀ ਉਤਾਰਨਾ। ਬਲ ਪਾਇਆ, ਦੋ ਦਾ ਇੱਕ ਕੀਤਾ। ਦੋ ਦਾ ਇੱਕ ਕਰਨ ਤੋਂ ਬਾਅਦ ਅਗਲੇ ਦੋ ਕੁੰਡਿਆਂ ਦਾ ਵੀ ਦੋ ਦਾ ਇੱਕ ਕੀਤਾ ਸੀ ਬੈਕ ਲੂਪ ਤੋਂ। ਠੀਕ ਹੈ ਜੀ, ਇਹੀ ਚਾਰ ਕੁੰਡਿਆਂ ਦਾ ਪੈਟਰਨ ਜਿਹਨੂੰ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਇੱਕ ਵਾਰ ਫਿਰ ਦੇਖ ਲਓ, ਪਹਿਲਾ ਤੇ ਦੂਜਾ ਕੁੰਡਾ ਛੱਡ ਕੇ ਅਸੀਂ ਦੋ ਕੁੰਡਿਆਂ ਤੋਂ ਬਾਅਦ ਸਲਾਈ ਪਾ ਕੇ ਸੈਂਟਰ ਚੋਂ ਇੱਕ ਕੁੰਡਾ ਚੁੱਕ ਲਿਆ। ਚੁੱਕ ਕੇ ਅਸੀਂ ਇੱਦਾਂ ਲਿਆਂਦਾ, ਇੱਕ ਬਲ ਪਾ ਲਿਆ। ਬਲ ਪਾ ਕੇ ਅਸੀਂ ਦੋ ਕੁੰਡਿਆਂ ਦਾ ਇੱਕ ਕਰਤਾ, ਦੋ ਦਾ ਇੱਕ ਕਰਤਾ ਤੇ ਇਹ ਜਿਹੜੇ ਅਗਲੇ ਦੋ ਕੁੰਡੇ ਐ, ਇਹਨਾਂ ਦਾ ਵੀ ਦੋ ਦਾ ਇੱਕ ਕਰਤਾ। ਸਾਡੇ ਚਾਰ ਕੁੰਡਿਆਂ ਤੋਂ ਹੀ ਚਾਰ ਕੁੰਡੇ ਫਿਰ ਬਣ ਗਏ। ਦੇਖੋ, 1, 2, 3, 4, ਚਾਰ ਕੁੰਡੇ ਜਿਨ੍ਹਾਂ ਤੇ ਅਸੀਂ ਪੈਟਰਨ ਪਾ ਰਹੇ ਹਾਂ ਤੇ ਦੋ ਕੁੰਡਿਆਂ ਨੂੰ ਛੱਡ ਕੇ ਅਸੀਂ ਇੱਥੇ ਸਲਾਈ ਪਾ ਕੇ ਦੋ ਤੋਂ ਇੱਕ ਕੁੰਡਾ ਚੁੱਕ ਲੈਣਾ।
ਇੱਕ ਵਾਰੀ ਫੇਰ ਦੇਖ ਲਓ, ਪਹਿਲਾ ਤੇ ਦੂਜਾ, ਦੋ ਕੁੰਡੇ ਆ ਦੇਖੋ ਹੋ ਗਏ। ਦੋ ਤੋਂ ਬਾਅਦ ਅਸੀਂ ਇੱਦਾਂ ਸਲਾਈ ਪਾਣੀ ਹੈ ਤੇ ਇੱਥੋਂ ਇੱਕ ਕੁੰਡਾ ਲੈਣਾ ਅਸੀਂ ਚੁੱਕ। ਦੋ ਤੋਂ ਬਾਅਦ ਸਲਾਈ ਪਾ ਕੇ ਅਸੀਂ ਇੱਕ ਕੁੰਡਾ ਚੁੱਕ ਕੇ ਇੱਦਾਂ ਲੈ ਆਉਣਾ, ਇੱਕ ਬਲ ਪਾ ਲੈਣਾ। ਬਲ ਪਾ ਕੇ ਇਹੀ ਦੋ ਕੁੰਡਿਆਂ ਦਾ ਅਸੀਂ ਬੈਕ ਲੂਪ ਤੋਂ ਇੱਕ ਕਰ ਦੇਣਾ। ਜਿਹੜੇ ਅਗਲੇ ਦੋ ਕੁੰਡੇ ਆ, ਇਹਨਾਂ ਦਾ ਵੀ ਅਸੀਂ ਦੋ ਤੋਂ ਇੱਕ ਕਰ ਦੇਣਾ ਤੇ ਸਾਡੇ ਚਾਰ ਕੁੰਡਿਆਂ ਤੋਂ ਫੇਰ ਚਾਰ ਕੁੰਡੇ ਬਣ ਗਏ। ਚਾਰ ਕੁੰਡਿਆਂ ਤੋਂ ਅਸੀਂ ਪੈਟਰਨ ਪਾ ਰਹੇ ਹਾਂ, ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਕ ਕੁੰਡਾ ਚੁੱਕ ਰਹੇ ਹਾਂ। ਠੀਕ ਹੈ ਜੀ, ਦੋ ਕੁੰਡਿਆਂ ਤੋਂ ਬਾਅਦ ਇੱਕ ਕੁੰਡਾ ਚੁੱਕਿਆ, ਇੱਕ ਕੁੰਡਾ ਸਾਡਾ ਇਹ ਹੋ ਗਿਆ ਤੇ ਇੱਕ ਪਾ ਰਹੇ ਹਾਂ ਅਸੀਂ ਬਲ। ਠੀਕ ਹੈ ਜੀ, ਦੋ ਕੁੰਡੇ ਹੋ ਗਏ, ਅਸੀਂ ਇਹਦਾ ਦੋ ਦਾ ਇੱਕ ਕਰਤਾ, ਸਾਡੇ ਤਿੰਨ ਕੁੰਡੇ ਹੋ ਗਏ, 1, 2, 3। ਤੇ ਹੁਣ ਇੱਕ ਕੁੰਡਾ ਸਾਡਾ ਵਧਿਆ, ਇਹ ਅਸੀਂ ਅਗਲੇ ਦੋ ਕੁੰਡਿਆਂ ਨੂੰ ਦੋ ਦਾ ਇੱਕ ਕਰਕੇ ਇੱਕ ਕੁੰਡਾ ਸਾਡਾ ਘਟ ਜਾਣਾ, ਸੇਮ ਬਰਾਬਰ ਚਾਰ ਦੇ ਚਾਰ ਹੋ ਗਏ। ਆ ਸਾਡਾ ਐਸ ਸਟਿਚ ਵਾਲਾ ਕੁੰਡਾ, ਜਿਹਨੂੰ ਅਸੀਂ ਧਾਗਾ ਆਪਣੇ ਵੱਲ ਕਰਕੇ ਪੁੱਠਾ ਬੁਣ ਲਵਾਂਗੇ। ਹੁਣ ਆ ਗਿਆ ਅਸੀਂ ਆਪਣੇ ਪੈਟਰਨ ਦੀ ਸੈਕਿੰਡ ਰੋ, ਪੁੱਠੀ ਰੋ। ਦੋ ਹੀ ਸਾਡਾ ਰੋ ਦਾ ਪੈਟਰਨ ਹੈ, ਸਿੱਧੀ ਤੇ ਪੁੱਠੀ ਚ ਪੈਣਾ। ਪਹਿਲੇ ਕੁੰਡੇ ਨੂੰ ਐਸ ਸਟਿਚ ਕਰਕੇ ਧਾਗੇ ਨੂੰ ਆਪਣੇ ਵੱਲ ਲਿਆਂਦਾ। ਹੁਣ ਅਸੀਂ ਦੇਖੋ, 1, 2, 3, ਤਿੰਨ ਕੁੰਡੇ ਪੁੱਠੇ ਬੁਣੇ, ਚੌਥੇ ਨੂੰ ਬਗੈਰ ਬੁਣੇ ਚੁੱਕਿਆ। ਫਿਰ ਅਸੀਂ 1, 2, 3, ਤਿੰਨ ਕੁੰਡੇ ਅਸੀਂ ਪੁੱਠੇ ਬੁਣ ਲਏ, ਚੌਥੇ ਕੁੰਡੇ ਨੂੰ ਬਗੈਰ ਬੁਣਿਆ ਚੁੱਕ ਲਿਆ। ਫਿਰ ਦੇਖੋ ਅਸੀਂ 1, 2, 3, ਤਿੰਨ ਕੁੰਡੇ ਪੁੱਠੇ ਬੁਣੇ, ਚੌਥੇ ਨੂੰ ਬਗੈਰ ਬੁਣਿਆ ਚੁੱਕ ਲਿਆ। ਫਿਰ ਅਸੀਂ ਤਿੰਨ ਕੁੰਡੇ ਪੁੱਠੇ ਬੁਣੇ, 1, 2, 3, ਚੌਥੇ ਨੂੰ ਬਗੈਰ ਬੁਣਿਆ ਚੁੱਕ ਲਿਆ। ਫਿਰ ਅਸੀਂ ਤਿੰਨ ਕੁੰਡੇ ਪੁੱਠੇ, 1, 2, 3, ਚੌਥੇ ਨੂੰ ਬਗੈਰ ਬੁਣਿਆ। ਜਿਹੜਾ ਚੌਥਾ ਬਗੈਰ ਬੁਣਿਆ ਚੁੱਕ ਰਹੇ ਹਾਂ ਅਸੀਂ, ਜਿਹੜਾ ਦੋ ਤੋਂ ਬਾਅਦ ਇੱਕ ਕੁੰਡਾ ਚੁੱਕਿਆ ਸੀ, ਸਾਡਾ ਉਹ ਵਾਲਾ ਕੁੰਡਾ ਹੈ। ਇਹ ਤੁਸੀਂ ਧਿਆਨ ਰੱਖਣਾ ਬਸ। ਜਦੋਂ ਅਸੀਂ ਤਿੰਨ ਕੁੰਡੇ ਬਸ ਪੁੱਠੇ, 2, 3, ਚੌਥਾ ਬਗੈਰ ਬੁਣਿਆ। ਫਿਰ ਆ ਕੇ ਸਾਡੇ ਤਿੰਨ ਕੁੰਡੇ ਪੁੱਠੇ, 1, 2, 3 ਤੇ ਚੌਥਾ ਬਗੈਰ ਬੁਣਿਆ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਜੀ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅਗਰ ਵੀਡੀਓ ਪਸੰਦ ਆਂਦੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ। ਤੇ ਇਹੀ ਦੋ ਰੋ ਦੇ ਨਾਲ ਸਾਡਾ ਪੈਟਰਨ ਹੋ ਗਿਆ ਪੂਰਾ। ਤੇ ਇਹੀ ਪੈਟਰਨ ਦੀਆਂ ਦੋ ਰੋ ਅਸੀਂ ਬਾਰ-ਬਾਰ ਪਾਈ ਜਾਣੀ ਹੈ, ਸਿੱਧੀ ਪੁੱਠੀ ਸਿੱਧੀ ਪੁੱਠੀ, ਸਾਡਾ ਚਾਰ ਕੁੰਡਿਆਂ ਦਾ ਪੈਟਰਨ ਬਣ ਕੇ ਹੋ ਗਿਆ ਤਿਆਰ। ਆ ਦੇਖੋ, ਵਧੀਆ ਜਿਹਾ ਪੈਟਰਨ ਹੈ। ਆ ਦੇਖੋ, ਐਦਾਂ ਸਾਡੀਆਂ ਇਹ ਲਸਰਾਂ ਜਿਹੀਆਂ ਬਣਦੀਆਂ ਜਾਣੀਆਂ ਨੇ ਤੇ ਉੱਭਰਵਾਂ ਪੈਟਰਨ ਹੈ। ਜਿਹੜੀ ਲਸਰਾਂ ਸਾਡੇ ਬਿਲਕੁਲ ਹੀ, ਆ ਦੇਖੋ, ਨੀਚੇ ਤੋਂ ਕਿੰਨੀ ਉੱਭਰ ਕੇ ਆ ਰਹੀ ਹੈ, ਆ ਦੇਖੋ। ਤੇ ਇਸ ਕਰਕੇ ਇਹ ਵਾਲਾ ਜਿਹੜਾ ਹੈਗਾ ਸਾਰੇ ਹੀ ਰੰਗਾਂ 'ਚ ਵਧੀਆ ਲੱਗੂਗਾ। ਦੇਖੋ, ਤੁਸੀਂ ਇੱਕ ਵਾਰੀ ਡਿਜ਼ਾਈਨ ਨੂੰ ਪਾ ਕੇ ਫਿਰ ਪਾਏ ਬਿਨਾਂ ਨਹੀਂ ਰਹਿ ਸਕਦੇ, ਤੇ ਫਿਰ ਪਾਓ ਇਹ ਵਾਲਾ ਡਿਜ਼ਾਈਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਾਂ ਸਭ ਧਿਆਨ ਰੱਖੋ ਜੀ। Okay, bye bye, take care.